ਪੰਜਾਬ ਸਰਕਾਰ ਦੇ ਨਵ ਨਿਯੁਕਤ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਦਾ ਹੁਸ਼ਿਆਰਪੁਰ ਪਹੁੰਚਣ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਉਹਨਾਂ ਦੀ ਆਮਦ ਤੇ ਉਹਨਾਂ ਨੂੰ ਲੋਕ ਨਿਰਮਾਣ ਵਿਭਾਗ ਦੇ ਰੈਸਟ ਹਾਊਸ ਵਿੱਚ ਪੰਜਾਬ ਪੁਲਿਸ ਦੀ ਟੁਕੜੀ ਵੱਲੋਂ ਗਾਰਡ ਆਫ ਆਨਰ ਦਿੱਤਾ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ, ਐਸਐਸਪੀ ਸੁਰਿੰਦਰ ਲਾਂਬਾ ਸਮੇਤ ਹੋਰ ਵੀ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਸਨ। ਇਸ ਮੌਕੇ ਕੈਬਨਿਟ ਮੰਤਰੀ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਜ਼ਿਲ੍ਹੇ ਦੇ ਵਿਕਾਸ ਦੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ ਤੇ ਇਸ ਦੌਰਾਨ ਉਹਨਾਂ ਜ਼ਿਲ੍ਹੇ ਵਿੱਚ ਚੱਲ ਰਹੀਆਂ ਵਿਕਾਸ ਯੋਜਨਾਵਾਂ ਦੀ ਪ੍ਰਗਤੀ ਦੀ ਵੀ ਸਮੀਖਿਆ ਕੀਤੀ ਤੇ ਅਧਿਕਾਰੀਆਂ ਤੋਂ ਵਿਸਥਾਰਪੂਰਵਕ ਜਾਣਕਾਰੀ ਹਾਸਲ ਕੀਤੀ। ਮੀਡੀਆ ਨਾਲ ਗੱਲਬਾਤ ਦੌਰਾਨ ਕੈਬਨਿਟ ਮੰਤਰੀ ਡਾਕਟਰ ਰਵਜੋਤ ਨੇ ਕਿਹਾ ਕਿ ਸਰਕਾਰ ਵੱਲੋਂ ਜੋ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਉਸ ਨੂੰ ਪੂਰੀ ਇਮਾਨਦਾਰੀ ਅਤੇ ਤਨਦੇਹੀ ਨਾਲ ਨਿਭਾਉਣਗੇ ਤੇ ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੁਰਾਸੀ ਸਮੇਤ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿਕਾਸ ਲਈ ਵਿਸ਼ੇਸ਼ ਤੌਰ ਤੇ ਯਤਨ ਕਰਨਗੇ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਜੀ, ਮੈਂ ਤਾਂ ਸਭ ਤੋਂ ਪਹਿਲਾਂ ਅ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਧੰਨਵਾਦ ਕਰੂੰਗਾ ਤੇ ਨਾਲ ਹੀ ਮੈਂ ਆਪਣੀ ਹਾਈ ਕਮਾਂਡ ਕੇਜਰੀਵਾਲ ਜੀ, ਮਨੀਸ਼ ਜੀ, ਸੰਜੇ ਸਿੰਘ ਜੀ, ਡਾਕਟਰ ਸੰਦੀਪ ਪਾਠਕ ਤੇ ਸਾਡੇ ਪੰਜਾਬ ਦੀ ਪੂਰੀ ਹਾਈ ਕਮਾਂਡ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਸਾਰੇ ਕੈਬਨਿਟ ਕੁਲੀਗ ਤੇ ਪੂਰੇ ਪੰਜਾਬ ਤੇ ਖਾਸ ਕਰਕੇ ਹੁਸ਼ਿਆਰਪੁਰ ਜ਼ਿਲ੍ਹਾ ਤੇ ਮੇਰਾ ਹਲਕਾ, ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਥਰੂ ਵਧਾਈ ਦਿੰਦਾ ਤੇ ਮੈਂ ਧੰਨਵਾਦ ਕਰਦਾ ਕਿ ਇੱਕ ਵੱਡੀ ਜ਼ਿੰਮੇਵਾਰੀ, ਇੱਕ ਨਵੀਂ ਪਾਰੀ ਅ, ਸ਼ੁਰੂ ਕਰਨ ਅਸੀਂ ਜਾ ਰਹੇ ਹਾਂ। ਤੇ ਮੈਂ ਅਰਦਾਸ ਵੀ ਕਰਦਾ ਉਸ ਰੱਬ ਅੱਗੇ ਕਿ ਸਾਨੂੰ ਇਮਾਨਦਾਰੀ, ਸਾਨੂੰ ਸ਼ਕਤੀ ਬਖਸ਼ਣ, ਸਾਨੂੰ ਬਲ ਬਖਸ਼ਣ ਕਿ ਅਸੀਂ ਤਨਦੇਹੀ ਨਾਲ ਅਸੀਂ ਪੰਜਾਬ ਦੀ ਸੇਵਾ ਕਰ ਸਕੀਏ। ਆਪਾਂ ਮੈਸੇਜ ਮੈਂ ਇਹ ਕਹੂੰਗਾ, ਅਸੀਂ ਹਮੇਸ਼ਾ ਪੋਜ਼ਿਟਿਵ ਰਹੇ ਹਾਂ, ਅਸੀਂ ਹਮੇਸ਼ਾ ਕੌਨਫੀਡੈਂਟ ਰਹੇ ਹਾਂ ਤੇ ਹੁਣ ਵੀ ਅਸੀਂ ਪੋਜ਼ਿਟਿਵਲੀ ਕੌਨਫੀਡੈਂਟ ਹੋ ਗਏ, ਅਸੀਂ ਆਪਾਂ ਪੰਜਾਬ ਦੀ ਸੇਵਾ ਕਰਾਂਗੇ, ਹੁਸ਼ਿਆਰਪੁਰ ਦੀ ਸੇਵਾ ਕਰਾਂਗੇ। ਤੇ ਸਾਡੇ ਕੋਲ ਬਹੁਤ ਅੱਛੀ ਟੀਮ ਆ ਹੁਸ਼ਿਆਰਪੁਰ ਦੀ ਤੇ ਅਸੀਂ ਬੈਠ ਕੇ ਬੈਠਕ ਵੀ ਕੀਤੀ ਆਪਾਂ ਤੇ ਮੈਂ ਇਹੀ ਮੈਸੇਜ ਦਿੱਤਾ ਕਿ ਅਸੀਂ ਜਿੰਨਾ ਵੱਧ ਤੋਂ ਵੱਧ ਅਸੀਂ ਆਪਣੇ ਪੰਜਾਬ ਦੀ ਸੇਵਾ, ਡਿਵੈਲਪਮੈਂਟ ਲਈ, ਅਸੀਂ ਲੋਕਾਂ ਦੀ ਭਲਾਈ ਲਈ, ਇੱਕ ਜੋ ਸਾਡਾ ਮਕਸਦ ਸੀ ਆਮ ਆਦਮੀ ਪਾਰਟੀ ਦਾ ਕਲੀਨ ਗਵਰਨੈਂਸ, ਟਰਾਂਸਪੇਰੈਂਟ ਗਵਰਨੈਂਸ, ਆਪਾਂ ਜਿਸ ਨੂੰ ਅਸੀਂ ਮੋਹਰੇ ਰੱਖ ਕੇ ਆਏ ਸੀ, ਆਪਾਂ ਉਹਨੂੰ ਅਸੀਂ ਆਪਾਂ ਪ੍ਰੈਕਟੀਕਲੀ ਅਸੀਂ ਲਾਗੂ ਕਰਾਂਗੇ ਜੀ।
ਕਿ ਜਿੰਪਾ ਜੀ ਦੇ ਟਾਈਮ ਤੇ ਜਿਹੜੇ ਪ੍ਰੋਜੈਕਟ ਚੱਲ ਰਹੇ ਸੀਗੇ ਜਾਂ ਜਿਨ੍ਹਾਂ ਦਾ ਸ਼ੁਰੂਆਤ ਹੋ ਚੁੱਕੀ ਸੀ, ਕਿ ਉਹ ਕਦੋਂ ਤੱਕ ਕੰਪਲੀਟ ਹੋਇਆ, ਚੱਲਦੇ ਰਹੋਗੇ ਜਾਂ ਨਹੀਂ, ਕਿੱਦਾਂ?
ਜੀ, ਅਹ ਸਾਡੇ ਬੜੇ ਸਤਿਕਾਰਤ ਨੇ, ਸਾਡੇ ਵੱਡੇ ਭਰਾ ਨੇ ਉਹ, ਤੇ ਪ੍ਰੋਜੈਕਟ ਜਿਹੜੇ ਸੀ, ਜਿਹੜੇ ਵੀ ਚੱਲਦੇ ਸੀ ਉਹਨਾਂ ਦੇ, ਉਹ ਉਹਦੀ ਕੰਟੀਨਿਊ ਹੋਣਗੇ ਤੇ ਅਸੀਂ ਉਹ 'ਚ ਕੋਈ ਸਾਡੀ ਕੋਈ ਇੱਦਾਂ ਦੀ ਕੋਈ ਉਹ 'ਚ ਕੋਈ ਗੱਲਬਾਤ ਜਾਂ ਪਰ ਇੰਟਰਫੇਰੈਂਸ ਨਹੀਂ ਹੋਏਗੀ ਜੀ।
ਹੋਰ ਆਪਾਂ ਨਵਾਂ ਕੀ ਲਿਆਵਾਂਗੇ ਤੁਹਾਡੇ ਆਉਣ ਤੋਂ ਬਾਅਦ?
ਮੈਂ ਜ਼ਰੂਰ ਅਹ, ਮੈਨੂੰ ਇੱਕ ਵਾਰੀ ਚਾਰਜ ਲੈ ਲੈਣ ਦਿਓ, ਮੈਂ ਪੂਰੀ ਡਿਪਾਰਟਮੈਂਟ ਨਾਲ, ਟੀਮ ਨਾਲ ਅਸੀਂ ਆਪਾਂ ਕੁਛ ਨਾ ਕੁਛ ਵਧੀਆ ਕੋਈ ਹੁਸ਼ਿਆਰਪੁਰ ਜੋ ਡਿਵੈਲਪਮੈਂਟ ਲਈ ਕੁਛ ਨਵੀਂ ਚੀਜ਼ ਕੋਈ ਲੈ ਕੇ ਆਵਾਂਗੇ ਆਪਾਂ ਐਜ਼ ਏ ਡਿਪਾਰਟਮੈਂਟ ਵੱਲੋਂ ਅਸੀਂ ਆਪਾਂ ਜ਼ਰੂਰ ਕਰਾਂਗੇ। ਉਹ ਸਾਡਾ ਜੱਦੀ ਸ਼ਹਿਰ ਹੈਗਾ, ਅਸੀਂ ਪੜ੍ਹੇ ਲਿਖੇ ਜੰਪਲ ਸਾਡੀ ਸਾਰੀ ਇੱਥੋਂ ਦੀ ਹੈਗੀ। ਆਪਾਂ ਜ਼ਰੂਰ ਆਪਾਂ ਹੁਸ਼ਿਆਰਪੁਰ ਦੀ ਜਨਤਾ ਲਈ, ਲੋਕਾਂ ਲਈ ਆਪਾਂ ਕੋਈ ਨਵੀਂ ਪਹਿਲ, ਨਵੀਂ ਸਕੀਮ ਲੈ ਕੇ ਆਵਾਂਗੇ ਜੀ। ਜੀ ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.